ਖਬਰ ਨਕੋਦਰ ਦੇ ਪਿੰਡ ਬਜੂਹਾ ਕਲਾਂ ਤੋਂ ਹੈ, ਜਿੱਥੇ ਕਿ ਟਿੱਪਰ ਚਾਲਕ ਵੱਲੋਂ ਇੱਕ ਮਹਿਲਾ ਨੂੰ ਦਰੜਿਆ ਗਿਆ ਹੈ, ਜਿਸ ਨਾਲ ਮਹਿਲਾ ਦੀ ਮੌਤ ਹੋ ਗਈ, ਜਦਕਿ ਇੱਕ ਛੋਟੀ ਜਿਹੀ ਬੱਚੀ ਜ਼ਖਮੀ ਹੋ ਗਈ। ਇਸ ਮੌਕੇ ਗੱਲਬਾਤ ਕਰਦਿਆਂ ਮ੍ਰਿਤਕ ਮਹਿਲਾ ਦੇ ਪਤੀ ਨੇ ਦੱਸਿਆ ਕਿ ਹਾਦਸੇ ਤੋਂ ਪਹਿਲਾਂ ਉਸ ਵੱਲੋਂ ਬਹੁਤ ਰੌਲਾ ਪਾਇਆ ਗਿਆ, ਪਰ ਟਿੱਪਰ ਦੇ ਡਰਾਈਵਰ ਨੇ ਕੋਈ ਵੀ ਆਵਾਜ਼ ਨਹੀਂ ਸੁਣੀ। ਉਹਨਾਂ ਦੱਸਿਆ ਕਿ ਹਾਦਸੇ ਤੋਂ ਬਾਅਦ ਟਿੱਪਰ ਚਾਲਕ ਮੌਕੇ ਤੋਂ ਫਰਾਰ ਹੋ ਗਿਆ।
ਬਸ ਇੱਧਰੋਂ ਆ ਰਹੇ ਸੀ ਅਸੀਂ, ਮੂਹਰੋਂ ਖਾਲੀ ਟਰੱਕ ਆ ਰਿਹਾ ਸੀਗਾ ਜੀ।
ਅੱਛਾ ਜੀ। ਜੀ।
ਉਹਨੂੰ ਦੇਖ ਕੇ ਤਾਂ ਉਹ ਪਤਾ ਨਹੀਂ ਕਿਆ ਉਹਨੂੰ ਪੈਕ ਨੂੰ, ਉਹਨੂੰ ਪਿੱਛੇ ਮੁੜ ਕੇ ਡਰਾਈਵਰ ਨੇ ਦੇਖਿਆ ਜੀ।
ਅੱਛਾ ਜੀ।
ਅਸੀਂ ਬਥੇਰੀ ਕੋਸ਼ਿਸ਼ ਕੀਤੀ, ਉਹ ਡਿੱਗਣ ਕਰਕੇ ਜਦੋਂ ਇੱਧਰ ਦੀ ਮੁੰਡਾ ਇੱਕ ਹੋਰ ਆਇਆ, ਉਹਨੇ ਟਰਾਲੇ ਨੂੰ ਹੱਥ ਮਾਰਿਆ ਤਾਂ ਟਰਾਲਾ ਤਾਂ ਰੁਕਿਆ ਜੋ ਸਿਰ ਤੇ ਚੜ ਗਿਆ।
ਨਹੀਂ, ਇਹ ਬਿਲਕੁਲ ਉਹ ਸਿੱਧਾ ਜਾ ਰਿਹਾ ਸੀਗਾ?
ਇਹ ਸਿੱਧਾ ਜਾ ਰਿਹਾ ਜੀ, ਬੈਕ ਕਰਨ ਲੱਗ ਪਿਆ ਯਕਦਮ ਹੀ ਉਧਰੋਂ ਪਿਛਾਂ ਨੂੰ।
ਤੁਸੀਂ ਡਿੱਗ ਪਏ?
ਹਾਂਜੀ।
ਤੇ ਉਹਨੇ ਅ, ਕੋਈ ਸੁਣਿਆ ਨਹੀਂ?
ਨਹੀਂ ਜੀ, ਸੁਣੀ ਨਹੀਂ ਕੋਈ ਗੱਲ ਕਿਸੇ ਦੀ, ਨਾ ਹੋਰਨ ਸੁਣਿਆ ਨਾ ਕੁਛ ਹੋਰ ਸੁਣਿਆ।
ਮਤਲਬ ਇਹਨਾਂ ਨੇ ਬਾਜਾਂ ਮਾਰੀਆਂ, ਕਿਸੇ ਨੇ ਸੁਣਿਆ ਨਹੀਂ, ਬੈਕ ਕਰਦਾ ਰਿਹਾ ਉੱਥੇ।
ਤੇ ਫਿਰ ਡਰਾਈਵਰ ਕਿੱਥੇ ਹੈਗਾ ਇਸ ਟਾਈਮ ਕਿ ਭੱਜ?
ਨੱਠ ਨੱਠ ਗਿਆ ਜੀ ਡਰਾਈਵਰ, ਦੂਆ ਵੀ ਡਰਾਈਵਰ ਉਹ ਵੀ ਨੱਠ ਗਿਆ, ਦੋਨੇ ਨੱਠ ਗਏ।
ਅ, ਕੀ ਨਾਮ ਤੁਹਾਡਾ?
ਜੋਗਰਾਜ ਜੀ।
ਅ, ਕਿਹੜਾ ਪਿੰਡ ਹੈ ਤੁਹਾਡਾ?
ਬਜੂਹਾ ਕਲਾਂ ਜੀ।
ਤੇ ਜਿਨ੍ਹਾਂ ਦੀ ਡੈਥ ਹੋਈ ਹੈ, ਕੀ ਲੱਗਦਾ ਤੁਹਾਡੇ?
ਇਹ ਮੇਰੇ ਘਰ ਵਾਲਾ ਹੀ ਸੀਗਾ ਜੀ।
ਅੱਛਾ ਜੀ, ਕੀ ਨਾਮ ਉਹਨਾਂ ਦਾ?
ਕਮਲਜੀਤ ਕੌਰ।
ਉਧਰ ਇਸ ਘਟਨਾ ਤੋਂ ਬਾਅਦ ਕਿਸਾਨ ਜਥੇਬੰਦੀਆਂ ਵੱਲੋਂ ਟਿੱਪਰ ਨੂੰ ਕਾਬੂ ਕਰਨ ਲਈ ਘੇਰਾ ਵੀ ਪਾਉਣ ਦੀ ਕੋਸ਼ਿਸ਼ ਕੀਤੀ ਗਈ। ਇਸ ਦੌਰਾਨ ਪੁਲਿਸ ਪ੍ਰਸ਼ਾਸਨ ਅਤੇ ਮਾਈਨਿੰਗ ਵਿਭਾਗ ਦੇ ਅਫਸਰ ਵੀ ਮੌਕੇ ਤੇ ਪਹੁੰਚੇ ਤੇ ਸਥਿਤੀ ਦਾ ਜਾਇਜ਼ਾ ਲਿਆ ਤੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ।
ਅੱਜ ਸਾਨੂੰ ਦੁਪਹਿਰ ਸਮੇਂ ਇਤਲਾਹ ਮਿਲੀ ਸੀ ਕਿ ਪਿੰਡ ਧਾਰੀਵਾਲ ਦੀ ਹਦੂਦ ਅੰਦਰ ਇੱਕ ਟਿੱਪਰ ਦੇ ਥੱਲੇ ਆਉਣ ਕਰਕੇ ਔਰਤ ਦੀ ਡੈਥ ਹੋ ਗਈ ਆ। ਇਤਲਾਹ ਮਿਲਣ ਤੇ ਮੌਕਾ ਤੇ ਪਹੁੰਚੇ ਸੀ। ਮੌਕਾ ਤੇ ਆ ਕੇ ਦੇਖਿਆ ਵੀ ਇੱਕ ਜਿਹੜਾ ਲਿੰਕ ਰੋਡ ਦੇ ਉੱਤੋਂ ਦੀ ਮਿੱਟੀ ਦਾ ਭਰਿਆ ਟੈਂਕਰ ਜਾ ਰਿਹਾ ਸੀ। ਉਹਨੇ ਬਿਨਾਂ ਪਿੱਛੇ ਦੇਖੇ ਬੈਕ ਕਰਨ ਦੀ ਕੋਸ਼ਿਸ਼ ਕੀਤੀ। ਪਿੱਛੇ ਜਿਹੜਾ ਆ ਜਨਾਨੀ, ਉਹਦੀ ਪੋਤੀ ਤੇ ਉਹਦਾ ਹਸਬੈਂਡ ਜਿਹੜਾ ਮੋਟਰਸਾਈਕਲ ਤੇ ਖੜੇ ਸੀ। ਡਰਾਈਵਰ ਨੇ ਪਿੱਛੇ ਪ੍ਰੋਪਰ ਦੇਖਿਆ ਨਹੀਂਗਾ ਤੇ ਉਹ ਮੋਟਰਸਾਈਕਲ ਦੇ ਥੱਲੇ ਆਉਣ ਕਰਕੇ ਲੇਡੀ ਦੀ ਡੈਥ ਹੋ ਗਈ ਆ ਤੇ ਜਿਹੜੀ ਉਹਦੀ ਪੋਤੀ ਗੰਭੀਰ ਰੂਪ 'ਚ ਜ਼ਖਮੀ ਹੋ ਗਈ ਆ। ਉਹਦੇ ਹਸਬੈਂਡ ਦੇ ਬਿਆਨ ਲਿਖ ਕੇ ਜਿਹੜੇ ਵੀ ਦੋਵੇਂ ਟਿੱਪਰਾਂ ਦੀ ਨ- ਗਲਤੀ ਪਾਈ ਗਈ ਆ, ਜਿਹੜੇ ਮੌਕੇ ਤੇ ਖੜੇ ਆ, ਉਹਨਾਂ ਦੇ ਖਿਲਾਫ ਐਫ ਆਈ ਆਰ ਦਰਜ ਕਰਤੀ ਆ।
ਤੇ ਸਰ, ਜਿਹੜਾ ਮਾਈਨਿੰਗ ਦਾ ਮਸਲਾ ਜੀ?
ਉਸ ਤੋਂ ਬਾਅਦ ਪਿੰਡ ਦੇ ਜਿਹੜੇ ਇੱਥੇ ਲੋਕ ਮੋਹਤਬਰ ਪੰਚਾਇਤ ਖੜੀ ਸੀ, ਸਾਰਿਆਂ ਨੇ ਦੱਸਿਆ ਸੀ ਵੀ ਇਹ ਜਿਹੜੀ ਮਿੱਟੀ ਅ, ਸੜਕ ਬਣਾ ਰਹੀ ਆ, ਕੋਈ ਨੈਸ਼ਨਲ ਹਾਈਵੇ ਬਣ ਰਹੀ ਹੈ ਇੱਥੇ ਲਾਗੇ, ਉਹਦੇ ਲਈ ਕੋਈ ਕੰਪਨੀ ਨੇ ਮਿੱਟੀ ਇੱਥੇ ਖਰੀਦੀ ਹੋਈ ਆ। ਇੱਥੋਂ ਕੋਈ ਦੋ ਤਿੰਨ ਕਿਲੋਮੀਟਰ ਦੂਰ ਉਹ ਧਾਰੀਵਾਲ ਦੀ ਹਦੂਦ ਅੰਦਰ ਹੀ ਪੈਲੀ ਕਿਸੇ ਜ਼ਿਮੀਂਦਾਰ ਤੋਂ। ਉੱਥੇ ਜਿਹੜੀ ਉਹ ਕਾਨੂੰਨ ਦੇ ਨਿਯਮਾਂ ਦੇ ਵੱਲੋਂ ਉਲਟ ਜਾ ਕੇ ਡੂੰਘੀ ਪਟਾਈ ਕਰ ਰਹੇ ਆ। ਉੱਥੇ ਮੋਹਤਬਾਰਾਂ ਨੂੰ ਲੈ ਕੇ ਮੌਕਾ ਤੇ ਪੁੱਜੇ ਆ। ਮਾਈਨਿੰਗ ਡਿਪਾਰਟਮੈਂਟ ਨੂੰ ਮੌਕਾ ਤੇ ਬੁਲਾਇਆ ਆ। ਮਾਈਨਿੰਗ ਡਿਪਾਰਟਮੈਂਟ ਨੇ ਉੱਥੇ ਸਾਰਾ ਮੌਕਾ ਦੇਖਣ ਤੋਂ ਬਾਅਦ ਜਿਹੜੀ ਵੀ ਉੱਥੇ ਮਸ਼ੀਨਰੀ ਖੜੀ ਸੀ, ਜੋ ਵੀ ਉੱਥੇ ਗੈਰ ਕਾਨੂੰਨੀ ਕੰਮ ਹੋਇਆ ਸੀ, ਉਹਦੇ ਸੰਬੰਧੀ ਸਾਨੂੰ ਇੱਕ ਲਿਖਤ ਦਿੱਤਾ ਆ। ਉਸੇ ਲਿਖਤ ਦੇ ਆਧਾਰ ਤੇ ਵੀ ਇੱਕ ਹੋਰ ਮੁਕੱਦਮਾ ਜਿਹੜਾ ਆ, ਮਾਈਨਿੰਗ ਕੰਪਨੀ ਦੇ ਜਿਹੜੇ ਵੀ ਜ਼ਿੰਮੇਵਾਰ ਅਧਿਕਾਰੀ ਹੈਗੇ ਆ, ਉਹਨਾਂ ਦੇ ਖਿਲਾਫ ਦਰਜ ਕਰਨ ਲਈ ਭੇਜਤਾ ਆ। ਜਿਹੜੀ ਉੱਥੇ ਗਾ- ਖੜੀ ਆ ਮਸ਼ੀਨਰੀ, ਜੋ ਵੀ ਪੋਕਲੈਂਡ ਟਰੈਕਟਰ, ਹੋਰ ਜੋ ਜੋ ਵੀ ਉਹ ਲਿਖਿਆ ਹੋਇਆ ਮਾਈਨਿੰਗ ਡਿਪਾਰਟਮੈਂਟ ਨੇ, ਉਹਦੀ ਨਿਗਰਾਨੀ ਲਈ ਜਿੰਨਾ ਚਿਰ ਉਹ ਥਾਣੇ ਜਾਂ ਚੌਂਕੀ ਨਹੀਂ ਚਲੇ ਜਾਂਦੀ, ਉੱਥੇ ਗਾਰਡ ਲਗਾਤੀ।
ਸਾਨੂੰ ਇਨਫੋਰਮੇਸ਼ਨ ਮਿਲੀ ਸੀਗੀ ਵੀ ਉੱਥੇ ਲੇਡੀਜ਼ ਦੀ ਡੈਥ ਹੋ ਗਈ ਆ, ਵੀ ਉਹ ਮਾਈਨਿੰਗ ਦੇ ਟਿੱਪਰ ਦੇ ਨਾਲ ਹੋਈ ਆ, ਜੋ ਮਿੱਟੀ ਲੈ ਕੇ ਜਾ ਰਹੇ ਆ ਕੰਪਨੀ ਦੇ ਐਮਕੇਸੀ ਦੇ। ਤਾਂ ਉਹਦੇ ਸੰਬੰਧ ਵਿੱਚ ਅਸੀਂ ਮੌਕੇ ਤੇ ਸਾਨੂੰ ਮੌਕਾ ਦਿਖਾਇਆ ਗਿਆ ਪਿੰਡ ਵੱਲੋਂ ਕਿ ਇੱਥੋਂ ਮਾਈਨਿੰਗ ਹੋ ਰਹੀ ਆ, ਤੇ ਉਹਦੇ ਸੰਬੰਧ ਵਿੱਚ ਅਸੀਂ ਉਹ ਮੌਕਾ ਚੈੱਕ ਕਰ ਲਿਆ ਤੇ ਉਹਦੇ ਸੰਬੰਧ ਵਿੱਚ ਜੋ ਬਣਦੀ ਕਾਰਵਾਈ ਆ ਮਾਈਨਿੰਗ ਐਕਟ ਅਧੀਨ ਉਹ ਕਰ ਰਹੇ ਆ ਜੀ।
ਇਹ ਸਰ, ਜਿਹੜੀ ਇੱਥੇ ਤੁਸੀਂ ਮਾਈਨਿੰਗ ਦੇਖੀ ਆ, ਅ, ਕਿੰਨੀ ਫੁੱਟ ਤੱਕ ਜਾਏ ਜਾਂਦੇ?
ਨਹੀਂ, ਉਹ ਜੋ ਉਹਨਾਂ ਦਾ ਕੇ ਪਰਮਿਟ ਹੁੰਦਾ ਆ ਜੀ, ਉਹ ਛੇ ਫੁੱਟ ਤੱਕ ਜਾਂ ਦੋ ਮੀਟਰ ਤੱਕ ਉਹ ਹੁੰਦਾ ਆ, ਜਾਇਜ਼ ਹੁੰਦਾ ਆ, ਬਟ ਉਹ ਜਿੱਥੇ ਪਰਮਿਟ ਲਿਆ ਹੋਵੇ, ਜਿਸ ਖਸਰਾ ਨੰਬਰ ਜਾਂ ਹੱਦਬਸਤ ਨੰਬਰ 'ਚ ਹੋਵੇ, ਉੱਥੇ ਹੁੰਦਾ ਜੇ ਹੁਣ ਇਹਦੀ ਫਾਈਂਡ ਆਊਟ ਇਹਨੂੰ ਕਰ ਰਹੇ ਹਾਂ ਕਿ ਇੱਥੇ ਜਿਹੜਾ ਪਰਮਿਟ ਇਹਨਾਂ ਨੇ ਲਿਆ ਹੋਇਆ, ਇਹ ਪਾਰਟਿਕੂਲਰ ਖਸਰਾ ਨੰਬਰ ਜਿੱਥੋਂ ਮਿੱਟੀ ਚੱਕੀ ਜਾ ਰਹੀ ਆ, ਕਿ ਵਾਕਈ ਉੱਥੇ ਦਾ ਆ।
ਜੀ।
ਜੇ ਉਹ ਉਸ ਤੋਂ ਪਰੇ ਜਾਂ ਇੱਧਰ ਜਾਂ ਉੱਧਰ ਹੋਇਆ, ਉਸ ਖਸਰਾ ਨੰਬਰ ਦਾ ਨਾ ਹੋਇਆ, ਤਾਂ ਉੱਤੇ ਬਣਦੀ ਕਾਨੂੰਨੀ ਕਾਰਵਾਈ ਜੋ ਮਾਈਨਿੰਗ ਐਕਟ ਅਧੀਨ ਆਉਂਦੀ ਆ ਉਹ ਕੀਤੀ ਜਾਵੇਗੀ।
ਤੇ ਹੁਣ ਕੀ ਕਰ ਰਹੇ ਹੋ? ਹੁਣ ਕੀ ਅਪਡੇਟਸ ਹੈ?
ਉਹੀ ਫਾਈਂਡ ਆਊਟ ਕਰ ਰਹੇ ਹਾਂ ਜੀ ਉਹਦਾ।